ਨਹੀਂ ਰਾਜੇ, ਭਰੋਸਾ ਤਾਂ ਹੈਗਾ ਹੀ ਹੈ। ਦੇਖੋ ਕੋ ਹੁਣ ਭਰੋਸਾ ਇਹ ਤੇ ਤਾਂ ਪ੍ਰੋਸੈਸ ਹੈ ਇੱਕ। ਹੁਣ ਜੇ ਕੋਈ ਬ- ਬੰਦਾ ਐਪਲੀਕੇਸ਼ਨ, ਅੱਜ ਆਪਾਂ ਕਿਹਾ ਐਪਲੀਕੇਸ਼ਨ ਦੇ ਕੇ ਵੀ ਸਾਨੂੰ ਆਹ ਫਲਾਨਾ ਰਿਕਾਰਡ ਮਿਲਣਾ ਚਾਹੀਦਾ, ਤਾਂ ਹੁਣ ਕੋਰਟ ਨੂੰ ਮੰਨਣੀ ਪੈਂਦੀ ਹੈ ਉਹ ਗੱਲ ਤਾਂ, ਜਿਹੜਾ ਕੋਈ ਐਪਲੀਕੇਸ਼ਨ ਲੱਗਦਾ। ਹਾਂ, ਜਿਹੜਾ ਦੂਜਾ ਸਰਕਾਰਾਂ ਦਾ ਰ- ਜਿਹੜਾ ਰਵੱਈਆ ਉਹ ਇਸ ਤੋਂ ਵੀ ਜ਼ਿਆਦਾ ਨਿਰਾਸ਼ਾਜਨਕ ਹੈ। ਹੁਣ ਤੁਸੀਂ ਵੀਡੀਓ ਤੇ ਲਾ ਲਓ, ਹੁਣ ਜਿੱਦਾਂ ਲਾਰੈਂਸ ਦੀ ਹਾਈ ਕੋਰਟ ਮਾਨਯੋਗ ਅਦਾਲਤ ਦੇ ਦਖਲ ਦੇਣ ਦੇ ਨਾਲ ਹਟ ਗਈ, ਨਾਲ ਦੀ ਨਾਲ ਹੀ ਇੱਕ ਹਫ਼ਤਾ ਪਹਿਲਾਂ ਸਰਕਾਰ ਆਤੰਕਵਾਦੀ ਘੋਸ਼ਿਤ ਕਰਦੀ ਹੈ ਗੋਲਡੀ ਨੂੰ, ਉਸ ਤੋਂ ਬਾਅਦ ਉਹਦੀ ਵੀਡੀਓ ਨੂੰ ਵਾਇਰਲ ਕਰਦੀ ਹੈ ਚੈਨਲਾਂ ਦੇ ਉੱਤੇ। ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਜਿਹੜਾ ਤੁਹਾਡਾ ਮੀਡੀਆ ਇਹ ਇੱਕ ਤੀਜੇ ਥੰਮ੍ਹ ਵਜੋਂ ਜਾਣਿਆ ਜਾਂਦਾ ਸੀਗਾ ਸਾਡਾ, ਪਰ ਪੀੜਤਾਂ ਦੀਆਂ, ਦੁਖਿਆਰਿਆਂ ਦੀਆਂ ਜਿਹੜੀਆਂ ਅਰਜ਼ੀਆਂ ਉਹਨਾਂ ਨੂੰ ਅੱਗੇ ਇਹਨਾਂ ਨੇ ਅਪਲੋਡ ਕਰਨਾ ਹੁੰਦਾ ਸੀਗਾ, ਉਹਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਸੀ। ਸ਼ਾਇਦ ਹੁਣ ਸਾਨੂੰ ਐਂ ਲੱਗਦਾ ਵੀ ਸੋਸ਼ਲ ਮੀਡੀਆ ਵੀ ਸ਼ਾਇਦ ਬਦਮਾਸ਼ਾਂ ਦੇ ਬਣ ਕੇ ਰਹਿ ਗਿਆ। ਪੇਸ਼ੀ ਦੇ ਤਿੰਨ ਦੋਸ਼ੀ ਤਾਂ ਫਿਜ਼ੀਕਲੀ ਪੇਸ਼ ਹੋਏ ਨੇ, ਬਾਕੀ ਵੀਸੀ ਰਾਹੀਂ ਹੋਏ ਨੇ, ਔਰ ਕੁਛ ਸਾਡੇ ਵੱਲੋਂ ਕੁਛ ਰਿਕਾਰਡ ਮੰਗਿਆ ਗਿਆ, ਉਹ ਅਗਲੀ ਤਰੀਕ ਹੈ ਜਿਹੜੀ ਉਹ ਅੱਠ ਫਰਵਰੀ ਪਈ ਹੈ। ਫਿਰ ਉਸ ਤੋਂ ਬਾਅਦ ਜਿਹੜੀ ਸ਼ਾਇਦ ਬਹਿਸ ਸੰਭਵ ਹੋਊਗੀ ਇਹ ਚਾਰਜ ਫਰੇਮ ਕਰਨ ਲਈ। ਆਹ ਆਹ ਕੁਛ ਹੋਇਆ ਅੱਜ।
ਕੀ ਕਹੂੰ ਕੀ ਕਹੋਗੇ, ਲਗਾਤਾਰ ਜਿਹੜਾ ਇਨਸਾਫ ਦੀ ਮੰਗ ਨੂੰ ਲੈ ਕੇ ਹਰ ਇੱਕ ਪਾਰਟੀ ਕੋਲ ਗੁਹਾਰ ਵੀ ਲਗਾ ਚੁੱਕੇ ਹੋ, ਹਲੇ ਵੀ ਜਿਹੜੇ ਮੁਲਜ਼ਮ ਬਾਹਰ ਨੇ ਜੀ?
ਕਹਿਣਾ ਤਾਂ ਇਹ ਵੀ ਥੋੜ੍ਹੀ ਨਿਰਾਸ਼ਾ ਹੀ ਹੁੰਦੀ ਹੈ ਥੋੜ੍ਹੀ ਇਸ ਗੱਲ ਨੂੰ ਲੈ ਕੇ ਵੀ ਇੰਨੀ ਮਿਹਨਤ ਕਰਦੇ ਹਾਂ ਪਰ ਫਿਰ ਵੀ ਕੰਮ ਬਹੁਤ ਸਲੋਅ ਚੱਲ ਰਿਹਾ। ਚਲੋ ਉਹ ਹੁਣ ਅਦਾਲਤ ਦੀ ਆਪਣੀ ਮਰਿਆਦਾ ਹੁੰਦੀ ਹੈ, ਜਿਸ ਤਰ੍ਹਾਂ ਸਾਰੇ ਦੋਸ਼ੀਆਂ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ, ਉਵੇਂ ਉਵੇਂ ਕੋਈ ਨਾ ਕੋਈ ਰੇੜਕਾ ਜਿਹਾ ਪਈ ਜਾਂਦਾ ਲੇਟ ਹੋਣ ਵਾਲਾ। ਤਾਂ ਹੁਣ ਉਮੀਦ ਲੱਗੀ ਹੈ ਵੀ ਨੇੜੇ ਸ਼ਾਇਦ ਇੱਕ ਦੋ ਤਰੀਕਾਂ 'ਤੇ ਚਾਰਜ ਫਰੇਮ ਹੋ ਜਾਣ ਸ਼ਾਇਦ।
ਜੀ ਅੱਗੇ ਤੁਸੀਂ ਕਹਿੰਦੇ ਸੀ ਵੀ ਅਦਾਲਤਾਂ ਤੇ ਭਰੋਸਾ, ਅੱਜ ਫੇਰ ਇੱਕ ਤਰੀਕ ਅੱਗੇ ਪੈ ਗਈ, ਪਹਿਲਾਂ ਵੀ ਇਹੀ ਗੱਲ ਹੋਈ ਸੀਗੀ।
ਨਹੀਂ ਰਾਜੇ, ਭਰੋਸਾ ਤਾਂ ਹੈਗਾ ਹੀ ਹੈ। ਦੇਖੋ ਕੋ ਹੁਣ ਭਰੋਸਾ ਇਹ ਤੇ ਤਾਂ ਪ੍ਰੋਸੈਸ ਹੈ ਇੱਕ। ਹੁਣ ਜੇ ਕੋਈ ਬ- ਬੰਦਾ ਐਪਲੀਕੇਸ਼ਨ, ਅੱਜ ਆਪਾਂ ਕਿਹਾ ਐਪਲੀਕੇਸ਼ਨ ਦੇ ਕੇ ਵੀ ਸਾਨੂੰ ਆਹ ਫਲਾਨਾ ਰਿਕਾਰਡ ਮਿਲਣਾ ਚਾਹੀਦਾ, ਤਾਂ ਹੁਣ ਕੋਰਟ ਨੂੰ ਮੰਨਣੀ ਪੈਂਦੀ ਹੈ ਉਹ ਗੱਲ ਤਾਂ, ਜਿਹੜਾ ਕੋਈ ਐਪਲੀਕੇਸ਼ਨ ਲੱਗਦਾ। ਹਾਂ, ਜਿਹੜਾ ਦੂਜਾ ਸਰਕਾਰਾਂ ਦਾ ਰ- ਜਿਹੜਾ ਰਵੱਈਆ ਉਹ ਇਸ ਤੋਂ ਵੀ ਜ਼ਿਆਦਾ ਨਿਰਾਸ਼ਾਜਨਕ ਹੈ। ਹੁਣ ਤੁਸੀਂ ਵੀਡੀਓ ਤੇ ਲਾ ਲਓ, ਹੁਣ ਜਿੱਦਾਂ ਲਾਰੈਂਸ ਦੀ ਹਾਈ ਕੋਰਟ ਮਾਨਯੋਗ ਅਦਾਲਤ ਦੇ ਦਖਲ ਦੇਣ ਦੇ ਨਾਲ ਹਟ ਗਈ, ਨਾਲ ਦੀ ਨਾਲ ਹੀ ਇੱਕ ਹਫ਼ਤਾ ਪਹਿਲਾਂ ਸਰਕਾਰ ਆਤੰਕਵਾਦੀ ਘੋਸ਼ਿਤ ਕਰਦੀ ਹੈ ਗੋਲਡੀ ਨੂੰ, ਉਸ ਤੋਂ ਬਾਅਦ ਉਹਦੀ ਵੀਡੀਓ ਨੂੰ ਵਾਇਰਲ ਕਰਦੀ ਹੈ ਚੈਨਲਾਂ ਦੇ ਉੱਤੇ। ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਗੇ ਜਿਹੜਾ ਤੁਹਾਡਾ ਮੀਡੀਆ ਇਹ ਇੱਕ ਤੀਜੇ ਥੰਮ੍ਹ ਵਜੋਂ ਜਾਣਿਆ ਜਾਂਦਾ ਸੀਗਾ ਸਾਡਾ, ਪਰ ਪੀੜਤਾਂ ਦੀਆਂ, ਦੁਖਿਆਰਿਆਂ ਦੀਆਂ ਜਿਹੜੀਆਂ ਅਰਜ਼ੀਆਂ ਉਹਨਾਂ ਨੂੰ ਅੱਗੇ ਇਹਨਾਂ ਨੇ ਅਪਲੋਡ ਕਰਨਾ ਹੁੰਦਾ ਸੀਗਾ, ਉਹਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਸੀ। ਸ਼ਾਇਦ ਹੁਣ ਸਾਨੂੰ ਐਂ ਲੱਗਦਾ ਵੀ ਸੋਸ਼ਲ ਮੀਡੀਆ ਵੀ ਸ਼ਾਇਦ ਬਦਮਾਸ਼ਾਂ ਦੇ ਬਣ ਕੇ ਰਹਿ ਗਿਆ, ਕਿਉਂਕਿ ਜਿਸ ਤਰ੍ਹਾਂ ਉਹ ਆਪਣੀ ਮਰਜ਼ੀ ਦੇ ਨਾਲ ਸੋਸ਼ਲ ਮੀਡੀਆ ਦੀ ਰੱਜ ਕੇ ਵਰਤੋਂ ਕਰਦੇ ਆ, ਨਾ ਕਿਤੇ ਸਰਕਾਰ ਦਖਲਅੰਦਾਜ਼ੀ ਕਰਦੀ ਨਜ਼ਰ ਆਉਂਦੀ ਹੈ, ਨਾ ਕੋਈ ਕਿਤੇ ਕੋਈ ਪ੍ਰਸ਼ਾਸਨ ਦਾ ਸਾਨੂੰ ਕੋਈ ਉਹ 'ਤੇ ਐਕਸ਼ਨ ਲੈਂਦਾ ਨਜ਼ਰ ਆਉਂਦਾ। ਮੇਰੇ ਬੇਟੇ ਦਾ ਗਾਣਾ ਚੌਵੀ ਘੰਟੇ ਅੰਦਰ ਬੈਨ ਕਰਕੇ ਉਹ ਮਾਰਿਆ ਪਰੇ ਸਰਕਾਰ ਨੇ। ਔਰ ਇੰਟਰਵਿਊ ਦੇਖੋ, ਹਾਈ ਕੋਰਟ ਦੇ ਜੱਜ ਸਾਹਿਬਾਨਾਂ ਦਾ ਇਹਨਾਂ ਸਖਤੀ ਦੇ ਨਾਲ ਦੇਸ਼ ਦੇ ਰਾਸ਼ਟਰ ਵਿਰੋਧੀ ਵੀ ਉਹਨੂੰ ਦੱਸਿਆ ਗਿਆ, ਯੂਥ ਵਿਰੋਧੀ ਵੀ ਉਹਨੂੰ ਦੱਸਿਆ ਗਿਆ, ਪਰੰਤੂ ਉਹਦੇ ਬਾਵਜੂਦ ਨਾਲ ਦੀ ਨਾਲ ਇੱਕ ਨਵੀਂ ਜਾਰੀ ਕਰਤੀ। ਤਾਂ ਜੋ ਸਰਕਾਰ ਹੀ ਇਹ ਚੀਜ਼ਾਂ ਨੂੰ ਗਲੋਰੀਫਾਈ ਕਰਦੀ ਹੈ, ਬਦਮਾਸ਼ਾਂ ਨੂੰ ਗਲੋਰੀਫਾਈ ਕਰਦੀ ਹੈ, ਤਾਂ ਫਿਰ ਰੋਕੂਗਾ ਕੌਣ?
ਲੱਗਦਾ ਨਹੀਂ ਇੱਕ ਪਾਸੇ ਬਚਣ ਦੀਆਂ ਕੋਸ਼ਿਸ਼ਾਂ ਤੇ ਦੂਸਰੇ ਪਾਸੇ ਗੋਲਡੀ ਕਹਿੰਦਾ ਵੀ ਅ, ਭਾਈ ਨੇ ਕਿਹਾ ਸੀਗਾ ਵੀ ਅਸੀਂ ਕਰਾਇਆ।
ਬਿਲਕੁਲ, ਉਹ ਤਾਂ ਉਹਨਾਂ ਦੇ ਦੂਹਰੇ ਮਾਪਦੰਡ ਹੈ ਜੀ, ਇਹ ਤਾਂ ਕਠਪੁਤਲੀਆਂ ਨੇ ਜੀ। ਇਹ ਤਾਂ ਜਿੰਨਾ ਜੋ ਮੈਂ ਤਾਂ ਉਹੀ ਤਾਂ ਗੱਲ ਕਹਿੰਦਾ, ਮੀਡੀਆ ਨੂੰ ਆਜ਼ਾਦ ਤੌਰ ਤੇ ਆਪਣੀ ਮਰਜ਼ੀ ਨਾਲ ਸਵਾਲ ਪੁੱਛਣੇ ਚਾਹੀਦੇ। ਹੁਣ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਵੀ ਤੁਸੀਂ ਮੈਥੋਂ ਆਹ ਚੀਜ਼ ਪੁੱਛੋ ਤੇ ਆਹ ਮੈਂ ਤੁਹਾਨੂੰ ਦੱਸੂਗਾ, ਫਿਰ ਪ੍ਰੈਸ ਕਾਹਦੀ ਰਹੇਗੀ? ਤੁਸੀਂ ਤਾਂ ਵਿੱਚੋਂ ਗੱਲ ਦੀ ਸੱਚਾਈ ਕੱਢ ਕੇ ਲੋਕਾਂ ਦੇ ਸਾਹਮਣੇ ਰੱਖਣੀ ਹੈ, ਨਾ ਕਿ ਜੋ ਤੁਹਾਨੂੰ ਬਦਮਾਸ਼ ਕਹਿਣਗੇ ਜਾਂ ਮੈਂ ਤੁਹਾਨੂੰ ਕਹਾਂ। ਕੋਈ ਵੀ ਪਰਸਨ ਆਪਣੀ ਮਰਜ਼ੀ ਮੁਤਾਬਕ ਤੁਹਾਨੂੰ ਥੋੜ੍ਹਾ ਵਰਤ ਸਕਦਾ ਪੱਤਰਕਾਰ ਨੂੰ। ਤੁਹਾਡੇ ਤੇ ਲੋਕਾਂ ਦੀਆਂ ਕਾਫੀ ਉਮੀਦਾਂ ਹੁੰਦੀਆਂ ਨੇ ਵੀ ਤੁਸੀਂ ਸਹੀ ਗੱਲ ਨੂੰ ਸਰਚ ਕਰਕੇ ਲੱਭ ਕੇ ਲੋਕਾਂ ਦੇ ਅੱਗੇ ਰੱਖੋਗੇ।
ਠੀਕ ਹੈ। ਹਾਂਜੀ।
ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੋਈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਪਹੁੰਚੇ ਸੀ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ। ਤੇ ਅੱਜ ਪੂਰੇ ਕੇਸ ਦੇ ਵਿੱਚ ਕੀ ਅਪਡੇਟ ਆਈ ਆ, ਸਾਡੇ ਨਾਲ ਨੇ ਸਿੱਧੂ ਮੂਸੇਵਾਲੇ ਦੇ ਵਕੀਲ ਸਤਿੰਦਰਪਾਲ ਮਿੱਤਲ, ਗੱਲ ਕਰਾਂਗੇ ਪੂਰੇ ਸਿੱਧੂ ਕਤਲ ਕੇਸ ਨੂੰ ਲੈ ਕੇ। ਵਕੀਲ ਸਾਹਿਬ, ਸਵਾਗਤ ਹੈ ਤੁਹਾਡਾ Punjab Tak ਤੇ ਜੀ।
ਬਹੁਤ ਬਹੁਤ ਧੰਨਵਾਦ ਸਰ।
ਕੀ ਕਹੋਗੇ, ਅੱਜ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਅੱਜ ਪੇਸ਼ੀ ਸੀ, ਕੀ ਕੁਝ ਜਿਹੜਾ ਅੱਜ ਖਾਸ ਰਿਹਾ, ਕਿੰਨੇ ਜਿਹੜੇ ਮੁਲਜ਼ਮ ਪੇਸ਼ ਹੋਏ ਨੇ?
ਅੱਜ ਜਿਹੜਾ ਮਾਨਯੋਗ ਅਦਾਲਤ 'ਚ, ਜਿਵੇਂ ਮੈਂ ਪਿਛਲੀ ਵਾਰੀ ਵੀ ਦੱਸਿਆ ਸੀਗਾ ਕਿ ਤਿੰਨ ਦੋਸ਼ੀਆਂ ਨੇ ਜਿਹੜੀ ਹੈਗੀ ਆਪਦੀ ਇੱਕ ਡਿਸਚਾਰਜ ਦੀ ਐਪਲੀਕੇਸ਼ਨ ਲਾਈ ਜੀ, ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ ਤੇ ਚਰਨਜੀਤ ਉਰਫ ਚੇਤਨ। ਉਹਦੀ ਰਿਪਲਾਈ ਤੇ ਅੱਜ ਜਿਹੜਾ ਹੈਗਾ ਡੇਟ ਨਿਸ਼ਚਿਤ ਸੀਗੀ, ਪਰ ਪ੍ਰੋਸੀਕਿਊਸ਼ਨ ਨੇ ਉਹਦੇ ਵਿੱਚ ਹਲੇ ਐਡਜਰਨਮੈਂਟ ਦੀ ਮਾਨਯੋਗ ਅਦਾਲਤ ਅੱਗੇ ਗੁਹਾਰ ਲਾਈ ਸੀਗੀ ਕਿ ਸਾਨੂੰ ਜਿਹੜਾ, ਕਿਉਂਕਿ ਪਿੱਛੇ ਜੇ ਸਚਿਨ ਥਾਪਨ ਦਾ ਜਿਹੜਾ ਚਲਾਨ ਪੇਸ਼ ਹੋਇਆ, ਉਹਦੀ ਕਾਪੀ ਜਾਂ ਉਹਦੇ ਨਾਲ ਜੋ ਵੀ ਏਜੰਸੀ ਨੇ ਪੈਨ ਡਰਾਈਵਸ ਜਾਂ ਕੋਈ ਵੀ ਰਿਕਾਰਡ ਲਾਇਆ, ਉਹ ਸਾਨੂੰ ਪੂਰਾ ਨਹੀਂ ਮਿਲਿਆ ਹੈਗਾ। ਉਹਨੂੰ ਵਾਚਣ ਤੋਂ ਬਾਅਦ ਹੀ ਅਸੀਂ ਉਹਦਾ ਰਿਪਲਾਈ ਦੇਵਾਂਗੇ। ਇਸ ਕਰਕੇ ਅਸੀਂ ਮਾਨਯੋਗ ਅਦਾਲਤ ਅੱਗੇ ਜਿਹੜੀ ਅੱਜ ਉਹਦੀ ਐਡਜਰਨਮੈਂਟ ਲਈ ਬੇਨਤੀ ਕੀਤੀ ਸੀ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਅਦਾਲਤ ਨੇ ਜਿਹੜੇ ਹੈਗੇ ਆ ਉਹਦੀ ਅੱਠ ਦੋ ਦੋ ਹਜ਼ਾਰ ਚੌਵੀ ਤਰੀਕ ਨਿਸ਼ਚਿਤ ਕੀਤੀ ਹੈ।
ਟੋਟਲ ਕਿੰਨੇ ਅੱਜ ਜਿਹੜੇ ਮੁਲਜ਼ਮ ਪੇਸ਼ ਕੀਤੇ ਗਏ ਨੇਗੇ?
ਟੋਟਲ ਇਹ 'ਚ ਪੱਚੀ ਮੁਲਜ਼ਮ ਹੈਗੇ ਆ ਜਿਹੜੇ ਹੁਣ ਅੰਡਰ ਟਰਾਇਲ ਨੇ, ਜਿਨ੍ਹਾਂ 'ਚੋਂ ਅੱਜ ਇੱਕੀ ਜਣਿਆਂ ਦੀ ਵੀਸੀ ਰਾਹੀਂ ਪੇਸ਼ੀ ਹੋ ਚੁੱਕੀ ਹੈ। ਤਿੰਨ ਜਣਿਆਂ ਨੂੰ ਅੱਜ ਅਜਮੇਰ ਜੇਲ੍ਹ ਤੋਂ ਲੈ ਕੇ ਆਏ ਸੀਗੇ, ਜਿਹ 'ਚੋਂ ਅੰਕਿਤ ਸਿਰਸਾ, ਕਪਿਲ ਪੰਡਿਤ ਤੇ ਸਚਿਨ ਭਿਵਾਨੀ। ਤੇ ਜਿਹੜਾ ਸਚਿਨ ਥਾਪਨ ਉਰਫ ਸਚਿਨ ਬਿਸ਼ਨੋਈ ਹੈ, ਉਹ ਜਿੰਨੀ ਕੁ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਮਾਨਯੋਗ ਕੋਰਟ 'ਚੋਂ ਕਿ ਉਹ ਤਿਹਾੜ ਜੇਲ੍ਹ 'ਚ ਬੰਦ ਸੀਗਾ, ਉਹਦੇ ਨਾਲ ਹਾਲੇ ਤੱਕ ਕੋਈ ਸੰਪਰਕ ਨਹੀਂ ਹੋ ਪਾਇਆ ਸੀਗਾ, ਇਸ ਕਰਕੇ ਸਿਰਫ ਉਹਦੀ ਵੀਸੀ ਰਹਿੰਦੀ ਸੀਗੀ। ਇੱਕੀ ਜਣਿਆਂ ਨੂੰ ਜਿਹੜਾ ਹੈਗਾ ਵੀਸੀ ਰਾਹੀਂ ਪੇਸ਼ ਕੀਤਾ ਗਿਆ ਔਰ ਤਿੰਨ ਜਣਿਆਂ ਨੂੰ ਫਿਜ਼ੀਕਲੀ ਕੀਤਾ ਗਿਆ।
ਬਿਲਕੁਲ, ਅੰਕਿਤ ਸੇਰਸਾ ਨਹੀਂ ਹੈਗਾ ਸੀਗਾ, ਉਹ ਥੋੜਾ ਮਿਸਟੇਕ ਹੋ ਗਈ। ਤੇ ਦੂਜਾ ਦੱਸਦੇ, ਅੱਜ ਸਿੱਧੂ ਦੇ ਫਾਦਰ ਵੀ ਪਹੁੰਚੇ ਸੀਗੇ, ਤੇ ਕੀ ਗੱਲਬਾਤ ਹੋਈ, ਅੰਦਰ ਅਦਾਲਤ 'ਚ ਵੀ ਗਏ ਸੀਗੇ?
ਹਰ ਵਾਰ ਆਉਂਦੇ ਹੈਗੇ ਮਾਨਯੋਗ ਅਦਾਲਤ 'ਚੋਂ ਪੇਸ਼ ਹੋਏ ਸੀਗੇ, ਜਿੱਦਾਂ ਕਿਉਂਕਿ ਉਹ ਪੈਰਵਾਈ ਕਰ ਰਹੇ ਨੇ ਆਪਣੇ ਕੇਸ ਦੀ ਪੂਰੀ, ਤੇ ਉਹਨਾਂ ਨੇ ਵੀ ਇਹੀ ਗੱਲ ਕਿਹਾ ਕਿ ਮਾਨਯੋਗ ਅਦਾਲਤ 'ਤੇ ਸਾਨੂੰ ਪੂਰਾ ਭਰੋਸਾ ਹੈ ਪਰ ਮੈਂ ਜਿਹੜਾ ਉਹਨਾਂ ਨੂੰ ਸੁਣਿਆ ਕਿ ਉਹਨਾਂ ਨੇ ਸਰਕਾਰ ਨੂੰ ਜ਼ਰੂਰ ਕਿਹਾ ਹੈ ਕਿ ਕਿ ਜਿਹੜਾ ਸਰਕਾਰ ਦਾ ਰੋਲ ਹੈਗਾ ਕੋਈ ਬਹੁਤਾ ਚੰਗਾ ਰੋਲ ਨਹੀਂ ਹੈਗਾ ਮੇਰੇ ਬੇਟੇ ਨੂੰ ਇਨਸਾਫ ਦਿਵਾਉਣ ਲਈ। ਪਰ ਉਹਨਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਦੀ ਇੱਕ ਨਿਆਂ ਪ੍ਰਕਿਰਿਆ ਹੈਗੀ ਹੈ, ਉਹਦਾ ਇੱਕ ਪ੍ਰੋਸੈਸ ਹੈਗਾ ਜਿਹਤੇ ਸਾਨੂੰ ਪੂਰਾ ਮਾਣ ਹੈ ਔਰ ਉਹ ਪ੍ਰੋਸੈਸ ਜਿਵੇਂ ਕੋਰਟ ਦਾ ਆਪਦਾ ਹੈਗਾ, ਜੋ ਪ੍ਰੋਸੀਡਿੰਗ ਹੈਗੀ ਉਹ ਡੇ ਬਾਈ ਡੇ ਚੱਲ ਰਹੀਆਂ ਨੇ, ਸਾਨੂੰ ਉਹ 'ਤੇ ਪੂਰਾ ਯਕੀਨ ਹੈ, ਪੂਰਾ ਸਾਨੂੰ ਭਰੋਸਾ ਮਾਨਯੋਗ ਅਦਾਲਤ 'ਤੇ। ਉਹਨਾਂ ਨੇ ਵੀ ਇਹੀ ਗੱਲ ਰੱਖੀ ਹੈਗੀ।
ਜਿਹੜੀ ਗੱਲ ਕੀਤੀ ਸੀ, ਤਿੰਨ ਮੁਲਜ਼ਮ ਪੇਸ਼ ਕੀਤੇ ਗਏ ਸੀ, ਅਰਸ਼ਦ ਖਾਨ, ਕਪਿਲ ਪੰਡਤ ਤੇ ਸਚਿਨ ਭਵਾਨੀ, ਉਹ ਅਜਮੇਰ ਜੇਲ੍ਹ ਤੋਂ ਉੱਥੋਂ ਵਾਪਸ ਅਜਮੇਰ ਹੀ ਭੇਜ ਦਿੱਤੇ ਜਾਂ ਉਹਨਾਂ ਦਾ ਉਹਨਾਂ ਵੱਲੋਂ ਕੋਈ ਅੱਜ ਪੱਖ ਰੱਖਿਆ ਗਿਆ ਕੋਈ ਉਹਨਾਂ ਦੇ ਕੋਈ ਵਕੀਲ ਵੱਲੋਂ?
ਨਹੀਂ, ਉਹਨਾਂ ਦੇ ਵਕੀਲ ਸਾਹਿਬਾਨ ਤਾਂ ਕੋਈ ਪੇਸ਼ ਨਹੀਂ ਹੈਗੇ, ਪਰ ਜਿਹੜੀ ਉਹਨਾਂ ਨੂੰ ਅਥਾਰਟੀ ਉੱਥੋਂ ਦੀ ਅਜਮੇਰ ਦੀ ਲੈ ਕੇ ਆਈ ਸੀਗੀ, ਉਹਨਾਂ ਨੇ ਮਾਨਯੋਗ ਅਦਾਲਤ ਅੱਗੇ ਕਿਹਾ ਸੀਗਾ ਕਿ ਇਹਨਾਂ ਨੂੰ ਜਿਹੜਾ ਹੈਗਾ ਪੰਜਾਬ ਦੀ ਕਿਸੇ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ, ਕਿਉਂਕਿ ਉਦੋਂ ਮੈਂ ਹਾਜ਼ਰ ਸੀ ਕੋਰਟ 'ਚ ਕਿ ਉਹ ਕਹਿ ਰਹੇ ਸੀਗੇ ਕਿ ਇਹਨਾਂ ਦੇ ਚਾਰ ਜਾਂ ਪੰਜ ਕੇਸ ਪੰਜਾਬ 'ਚ ਚੱਲਦੇ ਆ ਅਤੇ ਰਾਜਸਥਾਨ 'ਚ ਸਿਰਫ ਇਹ 'ਤੇ ਇਹਨਾਂ 'ਤੇ ਇੱਕੋ ਹੀ ਕੇਸ ਹੈਗਾ। ਇਸ ਕਰਕੇ ਸਾਨੂੰ ਵੱਖਰੀ ਵੱਖਰੇ ਟਾਈਮ 'ਤੇ ਪੰਜਾਬ 'ਚ ਇਹਨਾਂ ਨੂੰ ਲੈ ਕੇ ਆਉਣਾ ਪੈਂਦਾ, ਇਹਨਾਂ ਦੀ ਮੂਵਮੈਂਟ ਲਈ ਕਾਫੀ ਸਾਡੀ ਫੋਰਸ ਲੱਗਦੀ ਹੈਗੀ ਹੈ। ਤਾਂ ਜਿੱਥੇ ਉਹ ਫਿਰ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਤਾਂ ਡੀ ਜੀ ਪੀ ਜੇਲ੍ਹ ਦਾ ਕੰਸਰਨ ਹੈਗਾ ਕਿ ਉਹ ਆਪਣੀ ਅਥਾਰਟੀ ਪੰਜਾਬ ਦੀ ਅਥਾਰਟੀ ਨਾਲ ਜਾਂ ਪੰਜਾਬ ਨਾਲ ਗੱਲ ਕਰਨ, ਉਹਨਾਂ ਨੇ ਦੇਖਣਾ ਹੈਗਾ ਕਿ ਇਹਨਾਂ ਨੂੰ ਉੱਥੇ ਰੱਖਣਾ ਜਾਂ ਪੰਜਾਬ ਦੀ ਕਿਹੜੀ ਜੇਲ੍ਹ 'ਚ, ਹਾਈ ਸਿਕਿਉਰਿਟੀ ਜੇਲ੍ਹ 'ਚ ਰੱਖਣਾ ਹੈਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਸੀਗਾ ਜੱਗੂ ਭਗਵਾਨਪੁਰੀਆ ਸਮੇਤ ਬਾਕੀ ਕੁਝ ਜਿਹੜੇ ਡਿਸਚਾਰਜ ਦੇ ਲਈ ਐਪਲੀਕੇਸ਼ਨ ਲਾਈ ਗਈ ਸੀ, ਉਹ ਅੱਜ ਜਿਹੜਾ ਸਮਾਂ ਮੰਗਿਆ ਗਿਆ, ਕੀ ਕਾਰਨ ਰਿਹਾ ਹੈਗਾ ਜਿਹੜਾ ਪੇਸ਼ ਕਰਨਾ ਸੀਗਾ ਤੁਸੀਂ ਤੱਥ?
ਉਹ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਸਚਿਨ ਜਿਹੜਾ ਹੈਗਾ, ਸਚਿਨ ਥਾਪਨ ਦਾ ਜਿਹੜਾ ਪਿੱਛੇ ਜਿਹੇ ਚਲਾਨ ਪੇਸ਼ ਕੀਤਾ ਸੀ ਮਾਨਯੋਗ ਅਦਾਲਤ 'ਚ ਸਤਾਈ ਤਰੀਕ ਨੂੰ ਪ੍ਰੋਸੀਕਿਊਸ਼ਨ ਏਜੰਸੀ ਨੇ, ਉਹ ਅੱਜ ਕਮ ਕਮਿਟ ਹੋ ਕੇ ਕੋਗਨੀਜੈਂਸ ਲੈ ਲਿਆ ਸੈਸ਼ਨ ਕੋਰਟ ਨੇ। ਪ੍ਰੋਸੀਕਿਊਸ਼ਨ ਏਜੰਸੀ ਨੂੰ ਕੁਛ ਉਹ 'ਚ ਹਾਲੇ ਰਿਕਾਰਡ ਅਸੀਂ ਵੀ ਇਹ 'ਚ ਦੇਖਣਾ ਹੈਗਾ, ਕਿਉਂਕਿ ਉਹ 'ਚ ਚਲਾਨ 'ਚ ਕਾਫੀ ਚੀਜ਼ਾਂ ਨੇ, ਉਹ 'ਚ ਪੈਨ ਡਰਾਈਵਸ ਵੀ ਲਾਈਆਂ ਨੇ, ਵੋਇਸ ਸੈਂਪਲ ਵੀ ਉਹਨਾਂ ਦਾ ਲੈਤੇ ਗਏ ਸੀਗੇ, ਕਾਫੀ ਕੁਛ ਹੈਗਾ। ਉਹਨੂੰ ਦੇਖਣ ਤੋਂ ਬਾਅਦ ਹੀ ਅਸੀਂ ਉਹਦਾ ਪ੍ਰੋਪਰਲੀ ਜਵਾਬ ਦੇਵਾਂਗੇ, ਇਹੀ ਅਸੀਂ ਮਾਨਯੋਗ ਅਦਾਲਤ ਅੱਗੇ ਰੱਖਿਆ ਹੈਗਾ।
ਜਿਸ ਤਰ੍ਹਾਂ ਤੁਸੀਂ ਕਿਹਾ ਸਚਿਨ ਥਾਪਨ ਜਿਹੜਾ ਅੱਜ ਪੇਸ਼ ਨਹੀਂ ਕੀਤੇ ਗਏ, ਕੀ ਕਾਰਨ ਰਿਹਾ ਗਾ, ਕੁਛ ਪਤਾ ਚੱਲਾ?
ਨਹੀਂ, ਉਹ ਜਿੰਨੇ ਤੱਕ ਮੈਨੂੰ ਇਨਫੋਰਮੇਸ਼ਨ ਹੈ ਕਿ ਜਿਹੜੀ ਵੀ ਸੀ ਡਿਪਾਰਟਮੈਂਟ ਹੈਗਾ ਉਹ ਤਿਹਾੜ ਜੇਲ੍ਹ 'ਚ ਲਗਾਤਾਰ ਸੰਪਰਕ ਕਰ ਰਹੇ ਸੀ, ਪਰ ਉਹ ਕਿਸੇ ਜਦ ਟੈਕਨੀਕਲ ਇਸ਼ੂ ਕਰਕੇ ਉਹ ਸੰਪਰਕ ਨਹੀਂ ਹੋ ਪਾਇਆ, ਇਸ ਕਰਕੇ ਉਹਦੀ ਜਿਹੜੀ ਵੀ ਸੀ ਰਾਹੀਂ ਪੇਸ਼ੀ ਨਹੀਂ ਹੋ ਪਾਈ ਹੈਗੀ।
ਕੁਛ ਕੋਈ ਹੋਰ ਤਾਂ ਨਹੀਂ ਕਿਸੇ ਮੁਲਜ਼ਮ ਵੱਲੋਂ ਕੋਈ ਅਦਾਲਤ ਦੇ ਵਿੱਚ ਕੋਈ ਐਪਲੀਕੇਸ਼ਨ ਲਾਈ ਗਈ ਆਪਣੇ ਆਪ ਨੂੰ ਬੇਗੁਨਾਹ ਦੱਸਣ ਦੇ ਲਈ, ਜਿਵੇਂ ਪਹਿਲਾਂ ਕੋਈ ਲਗਾਈਆਂ ਗਈਆਂ ਨੇ?
ਨਹੀਂ, ਟਿਲ ਡੇਟ ਤੱਕ ਤਿੰਨੋਂ ਹੀ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ ਤੇ ਚਰਨਜੀਤ ਉਰਫ ਚੇਤਨ, ਤਿੰਨਾਂ ਦੀ ਲੱਗੀਆਂ ਹੋਈਆਂ, ਹੋਰ ਕਿਸੇ ਦੀ ਨਹੀਂ ਲੱਗੀ।
ਹੁਣ ਅਗਲੀ ਸੁਣਵਾਈ ਇਹਨਾਂ ਦੇ ਸਾਰੇ ਪੂਰੇ ਮਾਮਲੇ ਦੀ ਕਦੋਂ ਹੋਏਗੀ?
ਇਹ ਅੱਠ ਦੋ ਦੋ ਹਜ਼ਾਰ ਚੌਵੀ ਨੂੰ।
ਬਿਲਕੁਲ, ਇਹ ਸਨ ਸਿੱਧੂ ਮੂਸੇਵਾਲੇ ਦੇ ਵਕੀਲ ਸਤਿੰਦਰਪਾਲ ਸਿੰਘ ਮਿੱਤਲ, ਜਿਨ੍ਹਾਂ ਨੇ ਦੱਸਿਆ ਕਿ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਅੱਜ ਕਪਿਲ ਪੰਡਤ, ਸਚਿਨ ਭਵਾਨੀ ਤੇ ਅਰਸ਼ਦ ਖਾਨ ਨੂੰ ਫਿਜ਼ੀਕਲ ਪੇਸ਼ ਕੀਤਾ ਗਿਆ ਸੀ ਤੇ ਦੁਬਾਰਾ ਹੁਣ ਅੱਠ ਫਰਵਰੀ ਨੂੰ ਮਾਨਯੋਗ ਅਦਾਲਤ ਵੱਲੋਂ ਸਾਰੇ ਮੁਲਜ਼ਮਾਂ ਨੂੰ ਪੱਚੀ ਦੇ ਕਰੀਬ ਜੋ ਮੁਲਜ਼ਮ ਨੇ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਅਮਰਜੀਤ ਸਿੰਘ, Punjab Tak, ਮਾਨਸਾ।